ਹੜ੍ਹ ਤਾਂ ਹਰ ਸਾਲ ਹੀ ਆਉਂਦੇ ਰਹਿੰਦੇ ਨੇ, ਕਦੇ ਵੱਧ ਤੇ ਕਦੇ ਘੱਟ, ਪਰ ਇਸ ਵਾਰ ਜੋ ਹੜ੍ਹ ਆਏ ਹਨ ਉਹ ਕੁਦਰਤੀ ਆਫਤ ਨਹੀਂ, ਬਲਕਿ ਇੱਕ ਯੋਜਨਾਬੱਧ ਤਰੀਕੇ ਨਾਲ ਲਿਆਂਦੇ ਗਏ ਹੜ੍ਹ ਹਨ। ਕੇਂਦਰ ਸਰਕਾਰ ਨੇ ਪਿਛਲੇ ਸਮੇਂ ਵਿੱਚ ਜੋ ਕਾਲੇ ਤਿੰਨ ਕਾਨੂੰਨ ਬਣਾਏ ਸਨ, ਉਹਨਾਂ ਨੂੰ ਕਿਸਾਨ ਜਥੇਬੰਦੀਆਂ ਨੇ ਇੱਕ ਲੰਬੇ ਸੰਘਰਸ਼ ਰਾਹੀਂ ਕੇਂਦਰ ਸਰਕਾਰ, ਖਾਸ ਕਰਕੇ ਮੋਦੀ ਦੀ ਧੌਣ ਤੇ ਗੋਡਾ ਰੱਖ ਕੇ ਉਹ ਕਾਨੂੰਨ ਰੱਦ ਕਰਵਾਏ ਸਨ। ਮੋਦੀ ਸਰਕਾਰ ਦੀ ਦੁਨੀਆ ਭਰ ਦੇ ਵਿੱਚ ਬਦਨਾਮੀ ਹੋਈ ਸੀ, ਜਿਸ ਦਾ ਬਦਲਾ ਲੈਣ ਲਈ ਉਹ ਹਰ ਪੈਰ ਪੈਰ ਤੇ ਪੰਜਾਬ ਨਾਲ ਵਿਤਕਰਾ ਕਰਦਾ ਰਿਹਾ ਹੈ ਤੇ ਇਹ ਵੀ ਉਸ ਕੜੀ ਦਾ ਹੀ ਇੱਕ ਹਿੱਸਾ ਹੈ। ਇਸ ਵਾਰ ਸਭ ਤੋਂ ਵੱਧ ਫੋਟੋਆਂ ਖਿਚਾਉਣ ਵਾਲਿਆਂ ਦਾ ਵੀ ਹੜ੍ਹ ਆਇਆ ਹੋਇਆ ਹੈ। ਕਿਸ਼ਤੀਆਂ ਵਿੱਚ ਬਹਿ ਜਾਂਦੇ ਨੇ, ਕੇਜਰੀਵਾਲ ਜੀ ਫੋਟੋ ਖਿਚਾਈ ਗਏ, ਸਿਸੋਦੀਆ ਜੀ ਆਏ ਫੋਟੋ ਖਿਚਾਈ ਗਏ, ਸੰਜੇ ਸਿੰਘ ਆਏ ਫੋਟੋ ਖਿਚਾਈ ਗਏ, ਗੱਟੇ ਜੇ ਲੈ ਜਾਂਦੇ ਚਾਰ। ਉਹ ਭਾਈ, ਤੁਸੀਂ ਸਰਕਾਰ ਹੋ, ਪਹਿਲੀ ਗੱਲ ਤਾਂ ਇਹ ਕਿ ਤੁਸੀਂ ਇੱਥੇ ਕਰਨ ਕੀ ਆਏ ਹੋ? ਜਿਹੜਾ ਤੇਰਾਂ ਸੌ ਪਚਾਸੀ ਫੁੱਟ ਪਾਣੀ ਆਇਆ, ਉਹਦੇ ਲਈ ਜਿਹੜੀ ਗਾਰ ਜਿਹੜੀ ਕਿ ਤੁਹਾਨੂੰ ਕਢਾਉਣੀ ਚਾਹੀਦੀ ਸੀ, ਬੀ ਬੀ ਐੱਮ ਬੀ ਵਾਲਿਓ, ਤੁਸੀਂ ਲੱਖਾਂ ਕਰੋੜਾਂ ਰੁਪਈਆ ਤਨਖਾਹਾਂ ਲੈਂਦੇ ਹੋ, ਤੁਸੀਂ ਸੁੱਤੇ ਪਏ ਹੋ, ਤੁਸੀਂ ਸਰਕਾਰ ਨੂੰ ਸੂਚਿਤ ਨਹੀਂ ਕਿਉਂ ਨਹੀਂ ਕੀਤਾ? ਤੁਸੀਂ ਉਹ ਗਾਰ ਕਿਉਂ ਨਹੀਂ ਕਢਾਈ? ਤੁਸੀਂ ਪਹਿਲੇ ਡੈਮ ਭਰ ਲਏ, ਜਦੋਂ ਪਾਣੀ ਵੱਧ ਆ ਗਿਆ ਫਿਰ ਫਲੱਡ ਗੇਟ ਖੋਲ੍ਹਤੇ। ਕੀ ਇਹ ਤੁਹਾਡੀ ਬੇਈਮਾਨੀ ਨਹੀਂ? ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵਾਲਿਓ, ਕੀ ਇਹ ਤੁਹਾਡੀ ਕਾਰਸਤਾਨੀ ਨਹੀਂ? ਕੀ ਇਹ ਪੰਜਾਬ ਨੂੰ ਡੋਬ ਕੇ ਮਾਰਨ ਵਾਲੀ ਨਹੀਂ? ਕੀ ਇਹ ਪੰਜਾਬ ਨੂੰ ਉਜਾੜਨ ਵਾਲੀ ਨਹੀਂ? ਲੋੜ ਇਸ ਵੇਲੇ ਇਹ ਹੈ ਕਿ ਕੀ ਆਉਣ ਵਾਲੀ ਹਾੜ੍ਹੀ ਦੀ ਫਸਲ, ਜਿਹਦੀ ਬਿਜਾਈ ਨਵੰਬਰ ਮਹੀਨੇ 'ਚ ਹੁੰਦੀ ਹੈ, ਕੀ ਹੋ ਸਕੇਗੀ? ਕੀ ਸੂਬਾ ਸਰਕਾਰ ਜਾਂ ਕੇਂਦਰ ਸਰਕਾਰ ਇਹਦੇ ਵਾਸਤੇ ਕੋਈ ਇੰਤਜ਼ਾਮ ਕਰ ਰਹੀ ਹੈ? ਬਿਲਕੁਲ ਨਹੀਂ ਕਰ ਰਹੀ। ਕਿਸ਼ਤੀਆਂ 'ਚ ਬੈਠ ਕੇ ਵੀ ਚਾਰ ਚਾਰ ਗੱਟੇ ਲੈ ਕੇ ਤੁਰੇ ਫਿਰਦੇ ਹੋ, ਉਹ ਤੁਹਾਡੇ ਨਾਲ ਤਾਂ ਮੇਵਾਤ ਵਾਲੇ ਮੁਸਲਮਾਨ ਹੀ ਚੰਗੇ ਨੇ। ਮਲੇਰਕੋਟਲੇ ਵਾਲੇ ਤੁਹਾਡੇ ਨਾਲੋਂ ਵੱਧ ਸਮੱਗਰੀ ਦਿੱਤੀ। ਪੰਜਾਬ ਸਰਕਾਰ, ਕੇਂਦਰ ਸਰਕਾਰ ਜਿੰਨਾ ਮਰਜ਼ੀ ਪੈਕੇਜ ਦੇ ਦੇ, ਜਿੰਨੀ ਮਰਜ਼ੀ ਰਾਹਤ ਦੇ ਦੇ, ਪਰ ਜੋ ਲੋਕਾਂ ਨੇ ਰਾਹਤ ਸਮੱਗਰੀ ਭੇਜੀ ਹੈ, ਜੋ ਸਾਡੇ ਪੰਜਾਬੀਆਂ ਨੇ, ਕਲਾਕਾਰਾਂ ਨੇ, ਫਿਲਮ ਇੰਡਸਟਰੀ ਵਿੱਚ, ਤੁਸੀਂ ਉਹਦਾ ਮੁਕਾਬਲਾ ਨਾ ਕੇਂਦਰ ਸਰਕਾਰ ਕਰ ਸਕਦੀ ਹੈ ਤੇ ਨਾ ਪੰਜਾਬ ਸਰਕਾਰ ਕਰ ਸਕਦੀ ਹੈ। ਵਿਸ਼ਵ ਭਰ ਵਿੱਚ ਬੈਠੇ dard e - qaum channel ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਦੋਸਤੋ, ਹੜ੍ਹ ਤਾਂ ਹਰ ਸਾਲ ਹੀ ਆਉਂਦੇ ਰਹਿੰਦੇ ਨੇ, ਕਦੇ ਵੱਧ ਤੇ ਕਦੇ ਘੱਟ, ਪਰ ਇਸ ਵਾਰ ਜੋ ਹੜ੍ਹ ਆਏ ਹਨ, ਉਹ ਕੁਦਰਤੀ ਆਫਤ ਨਹੀਂ, ਬਲਕਿ ਇੱਕ ਯੋਜਨਾਬੱਧ ਤਰੀਕੇ ਨਾਲ ਲਿਆਂਦੇ ਗਏ ਹੜ੍ਹ ਹਨ, ਜਿਨ੍ਹਾਂ ਦਾ ਮਕਸਦ ਕੇਵਲ ਤੇ ਕੇਵਲ ਪੰਜਾਬ ਨੂੰ ਬਰਬਾਦ ਕਰਨਾ ਹੀ ਹੈ, ਹੋਰ ਕੁਝ ਨਹੀਂ। ਜਿਸ ਲਈ ਜ਼ਿੰਮੇਵਾਰ ਸੂਬਾ ਸਰਕਾਰਾਂ ਇਸ ਤੋਂ ਪਹਿਲਾਂ ਵੀ ਤੇ ਹੁਣ ਦੀ ਮੌਜੂਦਾ ਭਗਵੰਤ ਮਾਨ ਸਰਕਾਰ, ਕੇਂਦਰ ਦੀਆਂ ਪਹਿਲੀਆਂ ਸਰਕਾਰਾਂ ਵੀ ਤੇ ਹੁਣ ਦੀ ਮੋਦੀ ਸਰਕਾਰ ਵੀ, ਤੇ ਉਹਨਾਂ ਦਾ ਪਾਲਤੂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਇਸ ਲਈ ਸਭ ਤੋਂ ਵੱਧ ਜ਼ਿੰਮੇਵਾਰ ਹੈ। ਇਸ ਦੋਸ਼ ਨੂੰ ਹਜ਼ਾਰਾਂ ਦਲੀਲਾਂ ਦੇ ਕੇ ਵੀ ਨਕਾਰਿਆ ਨਹੀਂ ਜਾ ਸਕਦਾ, ਕਿਉਂਕਿ ਸੂਬਾ ਸਰਕਾਰਾਂ, ਕੇਂਦਰੀ ਸਰਕਾਰਾਂ ਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਇਹਨਾਂ ਹੜ੍ਹਾਂ ਲਈ ਜੋ ਹੁਣ ਆਏ ਨੇ, ਜੋ ਭਿਆਨਕ ਹੜ੍ਹ ਹੁਣ ਆਏ ਨੇ, ਉਹਨਾਂ ਲਈ ਇਹ ਤਿੰਨੋਂ ਹੀ ਜ਼ਿੰਮੇਵਾਰ ਹਨ। ਕਿਉਂਕਿ ਕੇਂਦਰ ਸਰਕਾਰ ਨੇ ਪਿਛਲੇ ਸਮੇਂ ਵਿੱਚ ਜੋ ਕਾਲੇ ਤਿੰਨ ਕਾਨੂੰਨ ਬਣਾਏ ਸਨ, ਉਹਨਾਂ ਨੂੰ ਕਿਸਾਨ ਜਥੇਬੰਦੀਆਂ ਨੇ ਇੱਕ ਲੰਬੇ ਸੰਘਰਸ਼ ਰਾਹੀਂ ਕੇਂਦਰ ਸਰਕਾਰ, ਖਾਸ ਕਰਕੇ ਮੋਦੀ ਦੀ ਧੌਣ ਤੇ ਗੋਡਾ ਰੱਖ ਕੇ ਉਹ ਕਾਨੂੰਨ ਰੱਦ ਕਰਵਾਏ ਸਨ। ਮੋਦੀ ਸਰਕਾਰ ਦੀ ਦੁਨੀਆ ਭਰ ਦੇ ਵਿੱਚ ਬਦਨਾਮੀ ਹੋਈ ਸੀ, ਜਿਸ ਦਾ ਬਦਲਾ ਲੈਣ ਲਈ ਉਹ ਹਰ ਪੈਰ ਪੈਰ ਤੇ ਪੰਜਾਬ ਨਾਲ ਵਿਤਕਰਾ ਕਰਦਾ ਰਿਹਾ ਹੈ ਤੇ ਇਹ ਵੀ ਉਸ ਕੜੀ ਦਾ ਹੀ ਇੱਕ ਹਿੱਸਾ ਹੈ। ਭਗਵੰਤ ਮਾਨ ਸਰਕਾਰ ਵੀ ਘੱਟ ਨਹੀਂ, ਇਸ ਨੇ ਵੀ ਪਿਛਲੇ ਦਿਨੀ ਸ਼ੰਭੂ ਤੇ ਖਨੌਰੀ ਦੇ ਬਾਰਡਰਾਂ ਤੇ ਬੈਠੇ ਕਿਸਾਨਾਂ ਤੇ ਜੋ ਡਾਂਗ ਫੇਰੀ ਸੀ, ਉਹ ਵੀ ਕੇਂਦਰ ਦੇ ਇਸ਼ਾਰੇ ਤੇ ਹੀ ਫੇਰੀ ਸੀ, ਕੇਜਰੀਵਾਲ ਦੇ ਇਸ਼ਾਰੇ ਤੇ ਹੀ ਫੇਰੀ ਸੀ, ਤਾਂ ਕਿ ਕਿਸਾਨਾਂ ਦੀ ਸ਼ਕਤੀ ਨੂੰ ਖੇਰੂ ਖੇਰੂ ਕੀਤਾ ਜਾ ਸਕੇ। ਭਗਵੰਤ ਮਾਨ ਸਰਕਾਰ ਵੀ ਕਿਸਾਨਾਂ ਦੇ ਮੁੱਦੇ ਤੇ, ਪੰਜਾਬ ਦੇ ਮੁੱਦੇ ਤੇ ਕੇਂਦਰ ਸਰਕਾਰ ਨਾਲ ਖੜੀ ਹੀ ਨਜ਼ਰ ਆ ਰਹੀ ਹੈ ਤੇ ਭਗਵੰਤ ਮਾਨ ਦਾ ਦਿੱਲੀ ਵਾਲਾ ਸਾਰਾ ਲਾਣਾ ਬਾਣਾ, ਜਿਸ ਨੇ ਇਹਦੀਆਂ ਨਕੇਲਾਂ ਕੱਸ ਕੇ ਰੱਖੀਆਂ ਹੋਈਆਂ ਨੇ, ਉਹ ਵੀ ਇਹੀ ਚਾਹੁੰਦਾ ਹੈ। ਇਸ ਲਈ ਇਹਨਾਂ ਹੜ੍ਹਾਂ ਦੇ ਮੁੱਖ ਦੋਸ਼ੀ ਇਹ ਸਾਰੇ ਹੀ ਹਨ, ਹੋਰ ਕੋਈ ਨਹੀਂ, ਰੱਬ ਨਹੀਂ, ਇਹ ਕੁਦਰਤੀ ਆਫਤ ਨਹੀਂ ਹੈ। ਇਸ ਵਾਰ ਜੋ ਹੜ੍ਹ ਆਏ ਹੋਏ ਨੇ, ਇਹਨਾਂ ਦੇ ਨਾਲ ਹੋਰ ਵੀ ਕਈ ਤਰ੍ਹਾਂ ਦੇ ਹੜ੍ਹ ਆਏ ਹੋਏ ਨੇ, ਅਨੇਕਾਂ ਕਿਸਮ ਦੇ ਹੜ੍ਹ ਆਏ ਹੋਏ ਨੇ। ਪਹਿਲਾ ਹੜ੍ਹ ਹਿੰਦੂ ਮੁਸਲਮ ਸਿੱਖ ਭਾਈਚਾਰਕ ਏਕਤਾ ਦਾ ਹੜ੍ਹ। ਇਸ ਵਾਰ ਪੰਜਾਬ ਦੇ ਹਿੰਦੂ ਮੁਸਲਮ ਸਿੱਖਾਂ ਨੇ ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ ਦੇ ਵੀ ਹੜ੍ਹ ਲਿਆ ਦਿੱਤੇ ਨੇ। ਪੰਜਾਬ ਹੀ ਨਹੀਂ, ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਵੀ ਰਾਹਤ ਸਮੱਗਰੀ ਭੇਜੀ ਹੈ। ਉੱਤਰਾਖੰਡ, ਦਿੱਲੀ, ਰਾਜਸਥਾਨ, ਫਿਲਮ ਇੰਡਸਟਰੀ ਸ਼ਾਹਰੁਖ ਖਾਨ, ਸਲਮਾਨ ਖਾਨ, ਹੋਰ ਅਨੇਕਾਂ ਪੰਜਾਬੀ ਕਲਾਕਾਰ ਦਲਜੀਤ ਦੋਸਾਂਝ, ਐਮੀ ਵਿਰਕ, ਯੁਵਰਾਜ ਕ੍ਰਿਕਟਰ ਜਿਹਨੇ ਛੇ ਸੌ ਟਰੈਕਟਰ ਭੇਜੇ ਨੇ, ਮਨਪ੍ਰੀਤ ਔਲਖ ਨੇ ਸੌ ਟਰੈਕਟਰ ਭੇਜੇ ਨੇ। ਪਤਾ ਨਹੀਂ ਕੀ ਕੁਝ ਭੇਜਿਆ ਜਾ ਰਿਹਾ। ਓਨਾ ਸਾਡਾ ਹੜ੍ਹਾਂ ਨੇ ਨੁਕਸਾਨ ਨਹੀਂ ਕੀਤਾ ਜਿੰਨੀ ਰਾਹਤ ਸਮੱਗਰੀ ਪਹੁੰਚ ਰਹੀ ਹੈ, ਢੇਰਾਂ ਦੇ ਢੇਰ। ਸਭ ਤੋਂ ਵੱਡੀ ਗੱਲ ਕਿ ਪੰਜਾਬ ਦਾ ਹਿੰਦੂ, ਮੁਸਲਮਾਨ, ਸਿੱਖ, ਹਰਿਆਣਾ, ਰਾਜਸਥਾਨ, ਦਿੱਲੀ ਤੱਕ ਦੇ ਲੋਕਾਂ ਨੇ ਪੰਜਾਬ ਨਾਲ ਹਮਦਰਦੀ ਦਿਖਾਈ ਹੈ, ਪਰ ਪੰਜਾਬ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ ਨੇ ਇੱਕ ਵੀ ਸ਼ਬਦ ਹੜ੍ਹ ਪੀੜਤਾਂ ਦੇ ਹੱਕ 'ਚ ਨਹੀਂ ਬੋਲਿਆ। ਫਿਰਦੇ ਨੇ ਗੱਟੇ ਧਰੇ ਨੇ ਮੰਤਰੀ, ਬਾੜ੍ਹ ਪੀੜਤਾਂ ਲਈ ਤੁਰੇ ਫਿਰਦੇ, ਦਿਖਾਵਾ ਕਰਦੇ, ਫੋਟੋਆਂ ਖਿਚਾਉਣ। ਇਸ ਵਾਰ ਸਭ ਤੋਂ ਵੱਧ ਫੋਟੋਆਂ ਖਿਚਾਉਣ ਵਾਲਿਆਂ ਦਾ ਵੀ ਹੜ੍ਹ ਆਇਆ ਹੋਇਆ ਹੈ। ਕਿਸ਼ਤੀਆਂ ਵਿੱਚ ਬਹਿ ਜਾਂਦੇ ਨੇ, ਕੇਜਰੀਵਾਲ ਜੀ ਫੋਟੋ ਖਿਚਾਈ ਗਏ, ਸਿਸੋਦੀਆ ਜੀ ਆਏ ਫੋਟੋ ਖਿਚਾਈ ਗਏ, ਸੰਜੇ ਸਿੰਘ ਆਏ ਫੋਟੋ ਖਿਚਾਈ ਗਏ, ਗੱਟੇ ਜੇ ਲੈ ਜਾਂਦੇ ਚਾਰ। ਉਹ ਭਾਈ, ਤੁਸੀਂ ਸਰਕਾਰ ਹੋ, ਪਹਿਲੀ ਗੱਲ ਤਾਂ ਇਹ ਕਿ ਤੁਸੀਂ ਇੱਥੇ ਕਰਨ ਕੀ ਆਏ ਹੋ? ਕੇਜਰੀਵਾਲ ਸਾਹਿਬ, ਸਿਸੋਦੀਆ ਸਾਹਿਬ, ਸੰਜੇ ਸਿੰਘ, ਉਹ ਤੁਹਾਨੂੰ ਦਿੱਲੀ ਵਾਲਿਆਂ ਨੇ ਤਾਂ ਨਕਾਰਤਾ, ਤੁਸੀਂ ਇੱਥੇ ਆ ਵੜੇ। ਤੁਹਾਡੇ ਕਹੇ ਤੋਂ ਤੁਸੀਂ ਕਹੇ ਦਿੱਲੀ ਨੂੰ ਕਹਿ ਵੀ ਦਿੱਲੀ ਵਾਲਿਆਂ ਨੂੰ ਕਿਹਾ ਵੀ ਰਾਹਤ ਸਮੱਗਰੀ ਇਕੱਠੀ ਕਰੋ, ਉਹ ਤੁਹਾਡੀ ਸਮੱਗਰੀ ਲੈਣ ਲਈ ਕੋਈ ਤਿਆਰ ਨਹੀਂ। ਜਿਉਂਦਾ ਰਹੇ ਪੰਜਾਬ। ਇਹ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਹੈ, ਕੋਈ ਤੋਟ ਨਹੀਂ ਰਹਿਣ ਦਿੱਤੀ, ਹੱਥ ਖੜੇ ਕਰਾ ਦਿੱਤੇ ਹੜ੍ਹ ਪੀੜਤਾਂ ਦੇ ਵੀ ਰਾਹਤ ਸਮੱਗਰੀ ਬਹੁਤ ਆ ਚੁੱਕੀ ਹੈ। ਇਹ ਪੰਜਾਬੀਆਂ ਨੇ, ਹਰਿਆਣੇ ਵਾਲਿਆਂ ਨੇ, ਰਾਜਸਥਾਨ ਵਾਲਿਆਂ ਨੇ, ਉੱਤਰਾਖੰਡ ਵਾਲਿਆਂ ਨੇ, ਦਿੱਲੀ ਵਾਲਿਆਂ ਨੇ, ਪਤਾ ਨਹੀਂ ਕਿੱਥੋਂ ਕਿੱਥੋਂ ਰਾਹਤ ਸਮੱਗਰੀ ਆਈ ਹੈ। ਬੰਬੇ ਦੀ ਫਿਲਮ ਇੰਡਸਟਰੀ ਚੋਂ ਅਨੇਕਾਂ ਐਕਟਰਾਂ ਨੇ ਐਲਾਨ ਕੀਤਾ, ਕੋਈ ਗੋਦ ਪੰਜ ਪਿੰਡ ਲੈ ਰਿਹਾ, ਕੋਈ ਦਸ ਪਿੰਡ ਲੈ ਰਿਹਾ ਹੈ। ਸਲਮਾਨ ਖਾਨ ਹੈ, ਸ਼ਾਹਰੁਖ ਖਾਨ ਹੈ, ਦਲਜੀਤ ਨੇ ਕਿਹਾ ਮੈਂ ਦਸ ਪਿੰਡ ਗੋਦ ਲਊਂਗਾ। ਦਿੱਲੀ ਵਾਲੇ ਕਹਿੰਦੇ ਮਨਜਿੰਦਰ ਸਰਸਾ ਨੇ ਭੇਜੇ ਨੇ ਟਰੱਕਾਂ ਦੇ ਟਰੱਕ ਤੇ ਨਾਲ ਚਾਲੀ ਵਲੰਟੀਅਰ ਭੇਜੇ ਨੇ, ਕੋਈ ਰਾਹਤ ਸਮੱਗਰੀ ਦੇ ਕੇ ਨਹੀਂ ਮੁੜਾਂਗੇ ਅਸੀਂ, ਜਿੰਨੀ ਦੇਰ ਸਾਰਾ ਸਿਸਟਮ ਸੈੱਟ ਨਹੀਂ ਹੋ ਜਾਂਦਾ ਉਨੀ ਦੇਰ ਅਸੀਂ ਨਹੀਂ ਜਾਵਾਂਗੇ। ਦੌਰੇ ਕਰ ਰਹੇ ਨੇ, ਫੋਕੇ ਦੌਰੇ, ਫੋਕੇ ਦੌਰੇ, ਫੋਟੋਆਂ ਖਿਚਾਉਣ ਦੇ ਦੌਰੇ। ਦੇਣ ਨੂੰ ਇਹਨੇ ਪੱਲੇ ਕੱਖ ਨਹੀਂ।
ਕੱਖ ਨਹੀਂ। ਹਾਂ, ਕੇਂਦਰੀ ਮੰਤਰੀ, ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਜੀ ਆਏ, ਦੌਰਾ ਕੀਤਾ, ਪਰ ਫੌਰੀ ਰਾਹਤ ਕੋਈ ਨਹੀਂ ਦੇ ਕੇ ਗਏ, ਕਿਉਂਕਿ ਉਹਨਾਂ ਨੂੰ ਚਾਹੀਦਾ ਸੀ ਕਿ ਉਹ ਐਮਰਜੈਂਸੀ ਪੈਕੇਜ ਦੇ ਕੇ ਜਾਂਦੇ, ਹਾਲਾਤ ਦੇਖ ਕੇ ਗਏ ਨੇ। ਇੱਥੇ ਦੇਖਣਾ ਕੋਈ ਜ਼ਰੂਰੀ ਨਹੀਂ, ਦਿੱਲੀ ਬੈਠੇ ਵੀ ਦੇਖ ਸਕਦੇ ਨੇ। ਅੱਜ ਕੱਲ੍ਹ ਡਿਜੀਟਲ ਦਾ ਜ਼ਮਾਨਾ ਹੈ, ਬੱਚਾ ਬੱਚਾ, ਦਿੱਲੀ ਕਿੰਨੀ ਕੁ ਦੂਰ ਹੈ, ਦੁਨੀਆ ਭਰ ਵਿੱਚ ਬੈਠੇ ਲੋਕ ਦੇਖ ਰਹੇ ਨੇ। ਐਨ ਆਰ ਆਈ ਵੱਲੋਂ ਆ ਰਿਹਾ ਹੈ, ਕਰੋੜਾਂ ਰੁਪਈਆਂ ਦੀ ਆਫਰ ਆ ਰਹੀ ਹੈ, ਪਰ ਉਹ ਕਹਿੰਦੇ ਦੱਸੋ ਖਰਚ ਕਿੱਦਾਂ ਕਰਨਾ ਹੈ। ਸਾਡੀ ਸਰਕਾਰ, ਸਾਡੇ ਜਿਹੜੇ ਮੰਤਰੀ ਨੇ, ਕੈਬਨਿਟ ਮੰਤਰੀ ਨੇ, ਮੁੱਖ ਮੰਤਰੀ ਮੰਨ ਲਿਆ ਕਿ ਬਿਮਾਰ ਹੈ, ਹੋ ਜਾਂਦਾ ਬੰਦਾ, ਕੋਈ ਇਹ ਖਾਸ ਗੱਲ ਦੀ ਤਕਲੀਫ ਹੈ, ਉਹ ਬਿਮਾਰ ਨੇ, ਉਹਨਾਂ ਨੇ ਕੈਬਨਿਟ ਮੀਟਿੰਗ ਕੀਤੀ ਹੈ ਆਨਲਾਈਨ। ਉਹ ਕੈਬਨਿਟ ਮੀਟਿੰਗ ਦਾ ਫਾਇਦਾ ਕੀ ਹੋਇਆ? ਐਲਾਨ ਕੀਤਾ ਹੋ, ਵਧੀਆ ਕੀਤਾ ਹੋ, ਕੀਤਾ ਚੰਗਾ ਕੀਤਾ, ਪਰ ਉਹਦੀ ਲੀਕੇਜ ਤਾਂ ਪਹਿਲਾਂ ਹੋ ਗਈ। ਮਨੀਸ਼ ਸਿਸੋਦੀਆ ਕੌਣ ਹੁੰਦਾ ਹੈ ਕਿ ਕੈਬਨਿਟ ਅਜੇ ਮੀਟਿੰਗ ਹੋਈ ਨਹੀਂ, ਉਹਨਾਂ ਨੇ ਕੋਈ ਫੈਸਲਾ ਲਿਆ ਨਹੀਂ, ਉਹ ਪਹਿਲਾਂ ਹੀ ਐਲਾਨ ਕਰਤਾ ਉਹਨੇ। ਕਿਉਂ ਜੀ? ਇਹਨੂੰ ਕੀ ਕਾਨੂੰਨੀ ਅਧਿਕਾਰ ਹੈ? ਜਦੋਂ ਮੰਤਰੀਆਂ ਨੇ ਸਹੁੰ ਚੁੱਕੀ ਸੀ, ਭੇਦ ਗੁਪਤ ਰੱਖਣ ਦੀ ਚੁੱਕੀ ਸੀ, ਕੈਬਨਿਟ ਮੀਟਿੰਗ ਵਿੱਚ ਤਾਂ ਐਮਐਲਏ ਵੀ ਨਹੀਂ ਜਾ ਸਕਦਾ। ਸਿਸੋਦੀਆ ਕੀ ਇੰਸਟਰਕਸ਼ਨਾਂ ਦੇ ਰਿਹਾ ਹੈ? ਕੀ ਭਗਵੰਤ ਮਾਨ ਦਾ ਦਿਮਾਗ ਨਹੀਂ ਕੰਮ ਕਰਦਾ? ਕਰਦਾ, ਤੁਹਾਡੇ ਨਾਲੋਂ ਵੱਧ ਕਰਦਾ। ਤੁਹਾਡੀ ਦਿੱਲੀ ਵਾਲਿਆਂ ਨੇ ਕੀ ਸੀ ਕਰਾਤੀ? ਇਹਨੇ ਐਮਪੀ ਵੀ ਜਿਤਾਏ, ਇਹਨੇ ਸਰਕਾਰ ਵੀ ਬਣਾਈ, ਬਾਨਵੇਂ ਪਚਾਨਵੇਂ ਐਮਐਲਏ ਲਈ ਬੈਠਾ ਹੈ। ਤੁਸੀਂ ਇਹਨੂੰ ਬੰਧੂਆ ਮਜ਼ਦੂਰਾਂ ਵਾਲੀ ਹਾਲਤ ਕਰ ਦਿੱਤੀ। ਕਿਉਂ ਪਠਾਨ ਮਾਜਰਾ ਬਾਗੀ ਹੋਇਆ? ਕਿਉਂ ਕੁੰਵਰ ਵਿਜੇ ਪ੍ਰਤਾਪ ਸਿੰਘ ਬਾਗੀ ਹੋਇਆ? ਹੋਰ ਬਾਗੀ ਹੋਣ ਨੂੰ ਤਿਆਰ ਨੇ। ਤੁਹਾਡੀਆਂ ਪਾਰਟੀਆਂ ਛੱਡ ਛੱਡ ਕੇ ਕਿਉਂ ਜਾ ਰਹੇ ਨੇ? ਸਿਰਫ ਇਸ ਕਰਕੇ ਕਿ ਤੁਸੀਂ ਭਗਵੰਤ ਮਾਨ ਨੂੰ ਸਰਕਾਰ ਨਹੀਂ ਚਲਾਉਣ ਦੇ ਦਿੰਦੇ। ਪੀਏ ਸਟਾਫ ਤੁਸੀਂ ਸਾਰਾ ਦਿੱਲੀ ਤੋਂ ਲਿਆ ਕੇ ਬਹਾਇਆ ਹੋਇਆ। ਕੀਤਾ ਕੀ ਹੈ? ਮਾਨ ਸਾਹਿਬ ਪਹਿਲਾਂ ਤਾਂ ਬੜੇ ਚੁਟਕਲੇ ਸੁਣਾਉਂਦੇ ਹੁੰਦੇ ਸੀ, ਪਰ ਕੀਤਾ ਕੀ? ਸ਼ਿਵਰਾਜ ਸਿੰਘ ਚੌਹਾਨ ਆਏ, ਬੇਸ਼ੱਕ ਉਹ ਦੇ ਕੇ ਕੁਝ ਨਹੀਂ ਗਏ, ਪਰ ਅੱਜ ਪ੍ਰਧਾਨ ਮੰਤਰੀ ਜੀ ਆ ਰਹੇ ਨੇ, ਉਹਨਾਂ ਨੇ ਰਿਪੋਰਟ ਦਿੱਤੀ ਹੋਊਗੀ, ਕੇਂਦਰੀ ਟੀਮਾਂ ਵੀ ਆਈਆਂ ਨੇ, ਉਹਨਾਂ ਨੇ ਵੀ ਰਿਪੋਰਟ ਦਿੱਤੀ ਹੋਊਗੀ। ਪ੍ਰਧਾਨ ਮੰਤਰੀ ਜੀ ਕੁਝ ਨਾ ਕੁਝ ਤਾਂ ਪੈਕੇਜ ਦੇ ਕੇ ਹੀ ਜਾਣਗੇ ਅੱਜ ਹੀ। ਅੱਜ ਨੌਂ ਤਾਰੀਖ ਹੈ। ਪਰ ਇੱਕ ਗੱਲ ਸ਼ਿਵਰਾਜ ਚੌਹਾਨ ਨੇ ਬਹੁਤ ਵਧੀਆ ਕਹੀ ਹੈ ਤੇ ਸਹੀ ਕਹੀ ਹੈ। ਉਹ ਇਹ ਕਹੀ ਹੈ ਕਿ ਇਹ ਹੜ੍ਹ ਤਾਂ ਆਏ ਨੇ ਕਿ ਸੂਬਾ ਸਰਕਾਰ ਨਜਾਇਜ਼ ਮਾਈਨਿੰਗ ਨੂੰ ਨਹੀਂ ਰੋਕ ਸਕੀ। ਬਿਲਕੁਲ ਸਹੀ ਕਹੀ ਹੈ ਸ਼ਿਵਰਾਜ ਚੌਹਾਨ ਨੇ ਗੱਲ। ਪਰ ਚੌਹਾਨ ਸਾਹਿਬ, ਇੱਕ ਗੱਲ ਤੁਹਾਨੂੰ ਵੀ ਯਾਦ ਰੱਖ ਲੈਣੀ ਚਾਹੀਦੀ ਹੈ, ਬਿਲਕੁਲ ਪੰਜਾਬ ਸਰਕਾਰ ਕਸੂਰਵਾਰ ਹੈ। ਕੱਲੀ ਇਹੀ ਜਦੋਂ ਪਹਿਲੀਆਂ ਸਰਕਾਰਾਂ ਨੇ ਵੀ ਕਿਹੜਾ ਨਦੀਆਂ ਨਾਲੇ ਚੋ ਜਿੰਨੇ ਵੀ ਉਹਨਾਂ ਚੋਂ ਬੂਟੀ ਇੰਨੀ ਇੰਨੀ ਫਸੀ ਪਈ ਹੈ, ਉਹਨਾਂ ਦੀ ਸਫਾਈ ਨਹੀਂ ਕਰਾਈ, ਘੱਗਰ ਦੀ ਸਫਾਈ ਨਹੀਂ ਕਰਾਈ, ਦਰਿਆਵਾਂ ਦੀ ਸਫਾਈ ਨਹੀਂ ਕਰਾਈ। ਇਸ ਲਈ ਪੰਜਾਬ ਸਰਕਾਰ ਤੇ ਪਹਿਲੀਆਂ ਸਰਕਾਰਾਂ ਵੀ ਜ਼ਿੰਮੇਵਾਰ ਨੇ।
ਪਰ ਚੌਹਾਨ ਸਾਹਿਬ, ਮੋਦੀ ਸਾਹਿਬ, ਸਭ ਤੋਂ ਵੱਧ ਕਸੂਰ ਤੁਹਾਡਾ ਹੈ, ਕਿਉਂਕਿ ਤੁਹਾਡਾ ਕਸੂਰ ਇਹ ਹੈ ਕਿ ਤੁਹਾਡਾ ਪਾਲਤੂ ਜਿਹਦੇ ਤੁਸੀਂ ਨਜਾਇਜ਼ ਨਿਯੁਕਤੀਆਂ ਕੀਤੀਆਂ ਹੋਈਆਂ ਨੇ, ਆਪਣੇ ਪੱਖ ਦੀਆਂ ਪੰਜਾਬ ਵਿਰੋਧੀ ਨਿਯੁਕਤੀਆਂ ਕੀਤੀਆਂ ਹੋਈਆਂ ਨੇ, ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਇਹ ਬੋਰਡ ਹੀ ਇਹਨਾਂ ਹੜ੍ਹਾਂ ਲਈ ਸਭ ਤੋਂ ਵੱਧ ਕਸੂਰਵਾਰ ਹੈ। ਅਸੀਂ ਦੋਸ਼ ਨਹੀਂ ਲਾ ਰਹੇ, ਇਹ ਸਹੀ ਗੱਲ ਹੈ ਜੋ ਅਸੀਂ ਤੁਹਾਨੂੰ ਕਹਿ ਰਹੇ ਹਾਂ ਕਿ ਕਸੂਰਵਾਰ ਤੁਹਾਡਾ ਭਾਖੜਾ ਮੈਨੇਜਮੈਂਟ ਬੋਰਡ ਹੈ। ਅਸੀਂ ਨਹੀਂ ਕਹਿੰਦੇ, ਤੁਹਾਡੇ ਮਾਹਰ ਕਹਿ ਰਹੇ ਨੇ, ਤੁਹਾਡੇ ਇੰਜੀਨੀਅਰ ਕਹਿ ਰਹੇ ਨੇ ਜਿਹੜੇ ਉੱਥੇ ਬੈਠੇ ਨੇ। ਕੀ ਕਹਿ ਰਹੇ ਨੇ? ਕਿ ਸਭ ਨੂੰ ਪਤਾ ਹੈ ਕਿ ਗੋਬਿੰਦ ਸਾਗਰ ਝੀਲ ਤੇ ਜੋ ਡੈਮ ਬਣਿਆ ਹੈ, ਉਸ ਦੀ ਸਮਰੱਥਾ ਸੋਲਾਂ ਸੌ ਅੱਸੀ ਫੁੱਟ ਹੈ। ਬੇਸ਼ੱਕ ਉਹ ਸਤਾਰਾਂ ਸੌ ਫੁੱਟ ਦੇਖਣ ਨੂੰ ਹੈ, ਪਰ ਮੰਨ ਲੈਂਦੇ ਕਿ ਸੋਲਾਂ ਸੌ ਅੱਸੀ ਫੁੱਟ ਹੈ। ਇਸ ਵਾਰ ਕਹਿੰਦੇ ਸੋਲਾਂ ਸੌ ਪਚਾਸੀ ਫੁੱਟ ਜਦੋਂ ਪਾਣੀ ਆ ਗਿਆ ਤਾਂ ਸਾਨੂੰ ਫਲੱਡ ਗੇਟ ਖੋਲ੍ਹਣੇ ਪਏ। ਚੌਹਾਨ ਸਾਹਿਬ, ਮੋਦੀ ਸਾਹਿਬ ਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵਾਲਿਓ, ਉਹ 'ਚ ਸੋਲਾਂ ਸੌ ਪਚਾਸੀ ਫੁੱਟ ਪਾਣੀ ਨਹੀਂ ਆਇਆ, ਉਹਦੇ 'ਚ ਪਾਣੀ ਆਇਆ ਸਿਰਫ ਤੇਰਾਂ ਸੌ ਪਚਾਸੀ ਫੁੱਟ ਤੱਕ ਹੀ ਆਇਆ। ਮੈਂ ਨਹੀਂ ਕਹਿੰਦਾ, ਤੁਹਾਡੇ ਆਪਣੇ ਇੰਜੀਨੀਅਰ ਕਹਿੰਦੇ ਨੇ। ਕੀ ਕਹਿੰਦੇ ਨੇ? ਕਿ ਡੈਮ ਦੇ ਵਿੱਚ ਉੱਨੀ ਵੀਹ ਪਰਸੈਂਟ ਗਾਰ ਜੰਮੀ ਹੋਈ ਹੈ। ਉੱਨੀ ਵੀਹ ਪਰਸੈਂਟ ਦਾ ਮਤਲਬ ਤਿੰਨ ਸੌ ਫੁੱਟ। ਡੈਮ ਦੇ ਵਿੱਚ ਤਿੰਨ ਸੌ ਫੁੱਟ ਤੱਕ ਤਾਂ ਗਾਰ ਹੀ ਆਈ ਹੋਈ ਹੈ, ਤੇ ਫਿਰ ਪਾਣੀ ਜਦੋਂ ਚ ਪਾਣੀ ਆਊਗਾ, ਸੋਲਾਂ ਸੌ ਪਚਾਸੀ ਤੇ ਪਹੁੰਚਣ ਲਈ ਤਾਂ ਤਿੰਨ ਤੇਰਾਂ ਸੌ ਪਚਾਸੀ ਫੁੱਟ ਹੀ ਕਾਫੀ ਹੈ। ਜਿਹੜਾ ਤੇਰਾਂ ਸੌ ਪਚਾਸੀ ਫੁੱਟ ਪਾਣੀ ਆਇਆ, ਉਹਦੇ ਲਈ ਜਿਹੜੀ ਗਾਰ ਜਿਹੜੀ ਕਿ ਤੁਹਾਨੂੰ ਕਢਾਉਣੀ ਚਾਹੀਦੀ ਸੀ, B B M B ਵਾਲਿਓ, ਤੁਸੀਂ ਲੱਖਾਂ ਕਰੋੜਾਂ ਰੁਪਈਆ ਤਨਖਾਹਾਂ ਲੈਂਦੇ ਹੋ, ਤੁਸੀਂ ਸੁੱਤੇ ਪਏ ਹੋ, ਤੁਸੀਂ ਸਰਕਾਰ ਨੂੰ ਸੂਚਿਤ ਨਹੀਂ ਕਿਉਂ ਨਹੀਂ ਕੀਤਾ? ਤੁਸੀਂ ਉਹ ਗਾਰ ਕਿਉਂ ਨਹੀਂ ਕਢਾਈ? ਕਿਉਂ ਨਹੀਂ ਕਢਾਈ? ਉਹੀ ਇਹਨਾਂ ਹੜ੍ਹਾਂ ਦਾ ਕਾਰਨ ਬਣੀ ਹੈ। ਇੱਕ ਤਾਂ ਇਹ ਇਹ ਪੱਕਾ ਦੋਸ਼ ਹੈ, ਇਹਨੂੰ ਕੋਈ ਝੁਠਲਾ ਨਹੀਂ ਸਕਦਾ। ਦੂਜਾ ਇਹ ਕਿ ਇਹ ਦੱਸੋ, ਨਿਯਮਾਂ ਦੇ ਮੁਤਾਬਕ ਦਰਿਆਵਾਂ ਨੂੰ ਸਹੀ ਰੱਖਣ ਵਾਸਤੇ ਵੀਹ ਪਰਸੈਂਟ ਤਾਂ ਪਾਣੀ ਛੱਡਣਾ ਹੀ ਚਾਹੀਦਾ ਨਾ, ਜੋ ਕਿੰਨਾ ਕਿ ਉਸ ਕੇ ਨਿਯਮਾਂ ਮੁਤਾਬਕ ਉੱਨੀ ਕਿਊਸਕ, ਵੀਹ ਕਿਊਸਕ, ਜੋ ਵੀ ਤੁਸੀਂ ਪਾਣੀ ਛੱਡਦੇ ਹੋ, ਛੱਡਣਾ ਚਾਹੀਦਾ ਨਾ। ਕਿਉਂ ਨਹੀਂ ਛੱਡਿਆ ਜਦੋਂ ਮੌਸਮ ਵਿਭਾਗ ਨੇ ਚੇਤਾਵਨੀ ਦੇ ਦਿੱਤੀ ਸੀ ਕਿ ਇਸ ਵਾਰ ਭਾਰੀ ਮੌਨਸੂਨ ਆਵੇਗਾ ਤੇ ਤੁਸੀਂ ਆਪਣਾ ਡੈਮਾਂ ਚੋਂ ਪਾਣੀ ਰਿਲੀਜ਼ ਕਰਨਾ ਸ਼ੁਰੂ ਕਰਨਾ ਸੀ, ਤੁਸੀਂ ਪਹਿਲੇ ਡੈਮ ਭਰ ਲਏ, ਜਦੋਂ ਪਾਣੀ ਵੱਧ ਆ ਗਿਆ ਫਿਰ ਫਲੱਡ ਗੇਟ ਖੋਲ੍ਹਤੇ। ਕੀ ਇਹ ਤੁਹਾਡੀ ਬੇਈਮਾਨੀ ਨਹੀਂ? ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵਾਲਿਓ, ਕੀ ਇਹ ਤੁਹਾਡੀ ਕਾਰਸਤਾਨੀ ਨਹੀਂ? ਕੀ ਇਹ ਪੰਜਾਬ ਨੂੰ ਡੋਬ ਕੇ ਮਾਰਨ ਵਾਲੀ ਨਹੀਂ? ਕੀ ਇਹ ਪੰਜਾਬ ਨੂੰ ਉਜਾੜਨ ਵਾਲੀ ਨਹੀਂ? ਕਿਉਂ ਇਹ ਕਿਉਂ ਹੋ ਰਿਹਾ ਹੈ? ਕਿਉਂਕਿ ਪੰਜਾਬ ਦਾ ਕਿਸਾਨ ਉਹ ਹੁਣ ਜਿਹੜੀ ਗਾਰ ਆਈ ਹੈ ਹੜ੍ਹਾਂ ਨਾਲ, ਤਿੰਨ ਤਿੰਨ ਚਾਰ ਚਾਰ ਫੁੱਟ ਤੋਂ ਕਹਿੰਦੇ ਪੰਜ ਪੰਜ ਛੇ ਛੇ ਫੁੱਟ ਤੱਕ ਗਾਰ ਆਈ ਹੈ, ਨਾ ਹੋਵੇ ਛੇ ਫੁੱਟ, ਚਾਰ ਫੁੱਟ ਤੱਕ ਗਾਰ ਹੈ। ਉਹ ਕਿਵੇਂ ਨਿਕਲੂ ਜੀ? ਕਿਵੇਂ ਨਿਕਲੂ? ਕਿੱਦਾਂ ਨਿਕਲੂ? ਕਿੰਨੇ ਮਹੀਨੇ ਲੱਗਣਗੇ? ਤੁਸੀਂ ਤਾਂ ਕਹਿਤਾ ਜਿਸ ਕਾ ਖੇਤ ਉਸ ਕੀ ਰੇਤ। ਓਏ ਕੱਢਣਗਾ ਕੱਢੂਗਾ ਕੌਣ? ਸਰਕਾਰ ਨੇ ਪੈਕੇਜ ਕੀ ਮੰਗਿਆ? ਕਦੇ ਤੇਰਾਂ ਹਜ਼ਾਰ ਕਰੋੜ ਦੇ, ਕਦੇ ਵੀਹ ਹਜ਼ਾਰ ਕਰੋੜ ਦੇ ਦਿਓ। ਓਏ ਵੀਹ ਹਜ਼ਾਰ ਕਰੋੜ ਨਾਲ ਫਾਈਨਾਂਸ ਮਿਨਿਸਟਰ ਸਾਹਿਬ ਚੀਮਾ ਸਾਹਿਬ ਸੋਚੋ, ਚਾਰ ਲੱਖ ਏਕੜ ਚ ਮਿੱਟੀ ਜੰਮੀ ਹੈ, ਦੋ ਹਜ਼ਾਰ ਪਿੰਡਾਂ 'ਚ ਹੜ੍ਹ ਆਏ ਨੇ। ਓਏ ਵੀਹ ਹਜ਼ਾਰ ਕਰੋੜ ਨਾਲ ਕੀ ਬਣੂਗਾ? ਮਿੱਟੀ ਨਹੀਂ ਨਿਕਲਣੀ। ਫਿਰ ਤੁਸੀਂ ਕਹਿੰਦੇ ਤੁਸੀਂ ਮਿੱਟੀ ਦਸੰਬਰ ਤੱਕ, ਉਹ ਦਸੰਬਰ ਤੱਕ ਤਾਂ ਮਿੱਟੀ ਨਹੀਂ ਇਕੱਠੀ ਹੋਣੀ, ਫਿਰ ਉਹ ਕਿੱਥੇ ਲੈ ਕੇ ਜਾਣਗੇ? ਤੁਸੀਂ ਕਿਸਾਨਾਂ ਨੂੰ ਕਹਿ ਤਾਂ ਰਹੇ ਹੋ ਅਸੀਂ ਹਮਾਇਤੀ ਹਾਂ, ਤੁਸੀਂ ਉਹਨਾਂ ਨਾਲ ਤਲਵਾਰ ਵੀ ਰੱਖ ਰਹੇ ਹੋ ਵੀ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਤੱਕ ਰੇਤ ਤੁਸੀਂ ਇਕੱਠੀ ਕਰ ਸਕਦੇ ਹੋ, ਜੇ ਨਾ ਵਿਕੀ ਕਿੱਦਾਂ ਵਿਕੂਗੀ? ਇਹ ਛੋਟ ਦੇਣੀ ਪਏਗੀ, ਇਹ ਮਦਦ ਕਰਨੀ ਪਏਗੀ। ਰਾਹਤ ਸਮੱਗਰੀ ਦੀ ਗੱਲ ਨਹੀਂ, ਰਾਹਤ ਸਮੱਗਰੀ ਵਾਧੂ ਹੋ ਗਈ, ਮੈਰਿਜ ਪੈਲਸਾਂ 'ਚ ਸਟਾਕ ਕੀਤੀ ਪਈ ਹੈ, ਲੋੜ ਨਹੀਂ। ਲੋੜ ਇਸ ਵੇਲੇ ਇਹ ਹੈ ਕਿ ਕੀ ਆਉਣ ਵਾਲੀ ਹਾੜ੍ਹੀ ਦੀ ਫਸਲ ਜਿਹਦੀ ਬਿਜਾਈ ਨਵੰਬਰ ਮਹੀਨੇ 'ਚ ਹੁੰਦੀ ਹੈ, ਕੀ ਹੋ ਸਕੇਗੀ? ਕੀ ਸੂਬਾ ਸਰਕਾਰ ਜਾਂ ਕੇਂਦਰ ਸਰਕਾਰ ਇਹਦੇ ਵਾਸਤੇ ਕੋਈ ਇੰਤਜ਼ਾਮ ਕਰ ਰਹੀ ਹੈ? ਬਿਲਕੁਲ ਨਹੀਂ ਕਰ ਰਹੀ। ਤੁਸੀਂ ਨੋਟ ਸਿੱਟ ਦਿਓਗੇ, ਫਿਰ ਕੀ ਹੋ ਜਾਏਗਾ? ਨੋਟਾਂ ਨਾਲ ਮਿੱਟੀ ਚੱਕੀ ਜਾਊ? ਨਹੀਂ। ਸਰਕਾਰ ਇਹ ਜ਼ਿੰਮੇਵਾਰੀ ਲਵੇ ਕਿ ਜਿੰਨੀ ਵੀ ਗਾਰ ਇਹਨਾਂ ਪਿੰਡਾਂ ਵਿੱਚ ਹੜ੍ਹਾਂ ਕਾਰਨ ਆਈ ਹੈ, ਉਹ ਸਰਕਾਰ, ਸੂਬਾ ਸਰਕਾਰ ਚਾਹੇ ਕੇਂਦਰ ਸਰਕਾਰ ਆਪਦੀ ਜ਼ਿੰਮੇਵਾਰੀ ਲਵੇ, ਤਾਂ ਜਾ ਕੇ ਹਾੜ੍ਹੀ ਦੀ ਫਸਲ ਬੀਜੀ ਜਾ ਸਕੂਗੀ, ਅਦਰਵਾਇਜ਼ ਨਹੀਂ ਬੀਜੀ ਜਾ ਸਕਦੀ। ਦੇਸ਼ ਭੁੱਖਾ ਮਰਨ ਲੱਗ ਜੂ। ਹਾਂ, ਇਹਦੇ ਪਿੱਛੇ ਚਾਲ ਇਹ ਹੈ ਕਿ ਕਿਸਾਨ ਨੂੰ ਆਪਣੇ ਖੇਤਾਂ ਨਾਲ ਨਫ਼ਰਤ ਹੋ ਜਾਵੇ, ਕਿਸਾਨ ਨੂੰ ਖੇਤੀਬਾੜੀ ਨਾਲ ਨਫ਼ਰਤ ਹੋ ਜਾਵੇ, ਤੇ ਫਿਰ ਫਿਰ ਜਿਹੜੇ ਬੈਠੇ ਨੇ ਨਾ ਉੱਪਰ ਚਹੇਤੇ ਅੰਬਾਨੀ ਤੇ ਅਡਾਨੀ ਕਾਰਪੋਰੇਟ ਜਿਹੜੇ ਬੈਠੇ ਨੇ, ਫਿਰ ਉਹ ਅੱਕੇ ਹੋਏ ਕਿਸਾਨਾਂ ਦੀਆਂ ਜ਼ਮੀਨਾਂ ਸਸਤੇ ਭਾਅ ਖਰੀਦ ਲੈਣ। ਫਿਰ ਕਦੇ ਹੜ੍ਹ ਨਹੀਂ ਆਉਣੇ, ਕਦੇ ਨਹੀਂ ਹੜ੍ਹ ਆਉਣੇ। ਇਹ ਹੜ੍ਹ ਜਾਣਬੁੱਝ ਕੇ ਲਿਆਂਦੇ ਗਏ ਨੇ, ਸਾਡਾ ਦਾਅਵਾ ਹੈ। ਜੇ ਅਸੀਂ ਝੂਠੇ ਹੋਈਏ, ਜੇ ਉਹ 'ਚ ਤਿੰਨ ਸੌ ਫੁੱਟ ਤੱਕ ਗਾਰ ਨਾ ਜੰਮੀ ਹੋਵੇ, ਜੋ ਮਰਜ਼ੀ ਸਜ਼ਾ ਦੇ ਦਿਓ। ਸੋਸ਼ਲ ਮੀਡੀਆ ਇੰਡੀਆ ਦਾ ਨਹੀਂ ਦੁਨੀਆ ਦਾ ਚੀਕ ਰਿਹਾ ਹੈ, ਭਾਵੇਂ ਗੋਦੀ ਮੀਡੀਆ ਨਹੀਂ ਬੋਲ ਰਿਹਾ ਪੰਜਾਬ ਬਾਰੇ, ਕੁਛ ਨਹੀਂ ਬੋਲ ਰਿਹਾ, ਦੁਨੀਆ ਭਰ ਦੇ ਹਮਾਇਤੀ ਇੱਥੇ ਹੜ੍ਹ ਪੀੜਤਾਂ ਦੀ ਮਦਦ ਕਰਨ ਲਈ ਤਿਆਰ ਨੇ। ਉਹ ਕਹਿੰਦੇ ਜਿਵੇਂ ਤੁਸੀਂ ਬਸਦੇ ਸੀ, ਰਸਦੇ ਸੀ, ਹੱਸਦੇ ਸੀ, ਉਵੇਂ ਤਿਵੇਂ ਤੁਹਾਨੂੰ ਸੈੱਟ ਕਰਕੇ ਜਾਵਾਂਗੇ। ਇਹ ਪੰਜਾਬੀਆਂ ਦਾ ਐਲਾਨ ਹੈ, ਇਹ ਹਿੰਦੂ, ਮੁਸਲਮਾਨ, ਸਿੱਖਾਂ ਨੇ ਐਲਾਨ ਕਰ ਦਿੱਤਾ। ਕਿਆ ਮੇਵਾਤ, ਕਿਆ ਮਦਰਸੇ, ਕਮਾਲ ਹੈ। ਹੜ੍ਹ ਲਿਆ ਤਾਂ ਮਲੇਰਕੋਟਲੇ ਦੇ ਮੁਸਲਮਾਨ, ਮੇਵਾਤ ਦੇ ਮੁਸਲਮਾਨ, ਰਾਜਸਥਾਨ, ਹਿੰਦੂ, ਸਿੱਖ, ਕੋਈ ਫਰਕ ਹੀ ਨਹੀਂ ਸਮਝਿਆ। ਇੱਕ ਸ਼ਾਇਦ ਜ਼ਕਾਤ ਨਾਂ ਦਾ ਇਹ ਕੱਢਦੇ ਹੁੰਦੇ ਆ ਦਾਨ ਕਰਨ ਵਾਸਤੇ। ਜਦੋਂ ਮਸੀਤਾਂ ਚੋਂ ਇਕੱਠੇ ਕੀਤੇ, ਉਹ ਢੇਰ ਲੱਗ ਗਏ ਤੇ ਸਾਡੇ ਵਾਲੇ ਲੀਡਰ ਦੋ ਦੋ ਲੱਖ ਦੀਆਂ ਗੁੱਟੀਆਂ ਜਿਹੀਆਂ ਦਿਖਾ ਦਿਖਾ ਕੇ, ਉਹ ਗਿਣੇ ਹੀ ਨਹੀਂ ਜਾ ਸਕਦੇ, ਐਡੇ ਐਡੇ ਢੇਰ, ਟਰਾਲੀਆਂ ਭਰ ਗਈਆਂ ਉਹਨਾਂ ਨੋਟਾਂ ਦੀਆਂ ਜਿਹੜੀਆਂ ਹੜ੍ਹ ਪੀੜਤਾਂ ਲਈ ਆਈਆਂ ਨੇ। ਗਿਣਦੇ ਦੇਖਿਆ ਮੁਸਲਮਾਨ ਐ ਢੇਰੀ। ਹੋਰ ਤਾਂ ਹੋਰ ਔਰਤਾਂ ਨੇ ਆਪਣੇ ਗਹਿਣੇ, ਮੁਸਲਮਾਨ ਔਰਤਾਂ ਨੇ ਆਪਣੇ ਗਹਿਣੇ, ਹਰਿਆਣੇ ਦੀਆਂ ਨੇ ਵੀ ਹੜ੍ਹ ਪੀੜਤਾਂ ਲਈ ਭੇਜਿਆ। ਤੇ ਪਾਰਲੀਮੈਂਟ ਦੇ ਸਭ ਤੋਂ ਵੱਧ ਗਹਿਣਿਆਂ ਵਾਲੀਆਂ ਦੋ ਹੀ ਔਰਤਾਂ ਹੋਈਆਂ। ਦੂਜੇ ਨੰਬਰ ਤੇ ਬੀਬਾ ਹਰਸਿਮਰਤ ਕੌਰ ਬਾਦਲ ਹੈ। ਇਹਨਾਂ ਨੇ ਵੀ ਕੁਝ ਕੀਤਾ ਕਰ ਰਿਹਾ ਸੁਖਬੀਰ ਬਾਦਲ, ਅਸੀਂ ਉਹਦੀ ਨਿੰਦਿਆ ਨਹੀਂ ਕਰਦੇ। ਚਾਹੇ ਉਹ ਦੋ ਦੋ ਲੱਖ ਦੀਆਂ, ਚਾਰ ਚਾਰ ਲੱਖ, ਪੰਜ ਲੱਖ, ਚਾਹੇ ਇੱਕ ਟਰੱਕ ਵੀ ਦੇ ਦੇਵੇ, ਕੋਈ ਫਰਕ ਨਹੀਂ ਪੈਂਦਾ। ਵਧੀਆ ਗੱਲ ਹੈ, ਮਦਦ ਕਰਨੀ ਚਾਹੀਦੀ ਹੈ। ਪਰ ਰਾਜਸੀ ਰੋਟੀਆਂ ਨਹੀਂ ਸੇਕਣੀਆਂ ਚਾਹੀਦੀਆਂ। ਰਾਜਸੀ ਰੋਟੀਆਂ ਸੇਕ ਰਹੇ ਨੇ। ਇਹਨਾਂ ਦੀ ਨਕਲ ਕੀਤੀ ਸੁਖਬੀਰ ਬਾਦਲ ਦੀ ਚੰਨੀ ਨੇ, ਉਹ ਵੀ ਐ ਗੁੱਟੀਆਂ ਉਛਾਲੀ ਜਾਂਦੇ ਆ। ਆਮ ਆਦਮੀ ਵਾਲਿਆਂ ਕੋਲੇ ਇਹਨਾਂ ਨੇ ਕੱਢੇ ਨਹੀਂ ਹੋਣੇ ਪੈਸੇ। ਗੱਲ ਕਿੱਥੋਂ ਚੱਲੀ ਸੀ? ਨੋਟ ਦੇਣ ਵਾਲੀ, ਜਦੋਂ ਕਿ ਰਾਹਤ ਸਮੱਗਰੀ ਦੀ ਲੋੜ ਸੀ। ਗਿਆਨੀ ਹਰਪ੍ਰੀਤ ਸਿੰਘ ਜੀ ਗੁਰਦਾਸਪੁਰ ਦੇ ਏਰੀਏ 'ਚ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਜਾ ਰਹੇ ਸੀ। ਉੱਥੇ ਇੱਕ ਬਜ਼ੁਰਗ ਆਇਆ, ਵੀਡੀਓ ਦੇਖਿਆ, ਮੈਨੂੰ ਨਹੀਂ ਪਤਾ, ਸਭ ਨੇ ਦੇਖਿਆ ਵੀਡੀਓ। ਆਇਆ, ਉਹ ਗੱਡੀ ਰੋਕੀ, ਗਿਆਨੀ ਹਰਪ੍ਰੀਤ ਸਿੰਘ ਨੇ ਪੁੱਛਿਆ, ਬਾਬਾ ਜੀ ਕੋਈ ਰਾਹਤ? ਉਹ ਕਹਿੰਦੇ ਸਾਡੇ ਕੋਲ ਤਾਂ ਕੁਛ ਨਹੀਂ ਪਹੁੰਚਿਆ, ਸਾਨੂੰ ਤਾਂ ਕੁਛ ਤੁਸੀਂ ਦੇ ਜਾਓ। ਉਹਨਾਂ ਨੇ ਜੇਬ ਚੋਂ ਸੀ ਪੰਜ ਹਜ਼ਾਰ ਹੋ, ਚਾਰ ਹਜ਼ਾਰ, ਤਿੰਨ ਹਜ਼ਾਰ, ਦੋ ਹਜ਼ਾਰ, ਦਸ ਹਜ਼ਾਰ ਉਹਨਾਂ ਨੇ ਦੇਤਾ। ਉਦੋਂ ਬਾਅਦ ਫਿਰ ਸਹੁਰੇ ਦੀ ਧੀ ਚੱਲੀ, ਮੈਂ ਕਿਉਂ ਰਹਾ ਕੱਲੀ। ਫਿਰ ਬਾਦਲ ਸਾਹਿਬ ਵੀ ਨੋਟਾਂ ਦਾ ਮੀਂਹ ਵਰਸਾਉਣ ਲੱਗ ਗਏ, ਚੰਨੀ ਸਾਹਿਬ ਨੇ ਵੀ ਗੁੱਟੀਆਂ ਜਿਹੀਆਂ ਦਿਖਾਈਆਂ। ਮੈਂ ਕਿਹਾ ਵਧੀਆ ਗੱਲ ਹੈ, ਦਿਖਾਓ, ਵੱਧ ਵੱਧ ਕੇ ਕੰਪੀਟੀਸ਼ਨ 'ਚ ਦਿਖਾਓ ਤਾਂ ਕਿ ਹੜ੍ਹ ਪੀੜਤਾਂ ਨੂੰ ਤਾਂ ਮਦਦ ਪਹੁੰਚੇ। ਪਰ ਇਹ ਇਹ ਰਾਜਸੀ ਡਰਾਮੇ ਨਾ ਕਰੋ। ਇਸੇ ਦੌਰਾਨ ਇੱਕ ਹੋਰ ਵੀ ਹੜ੍ਹ ਆਇਆ, ਉਹ ਬੀਬੀਆਂ ਦੋ ਬੜੀਆਂ ਚਰਚਾ 'ਚ, ਬੜੀਆਂ ਵਾਇਰਲ ਹੋ ਰਹੀਆਂ ਨੇ। ਇੱਕ ਤਾਂ ਬੀਬੀ ਹੈ, ਉਹ ਉਹਦਾ ਨਾਂ ਹੀ ਕਲਿੱਪ ਵਾਲੀ ਬੀਬੀ ਧਰ ਲਿਆ, ਸ਼ਾਇਦ ਮਨਦੀਪ ਕੌਰ ਹੈ, ਫਿਰੋਜ਼ਪੁਰ ਦੀ ਹੈ। ਉਹ ਹੜ੍ਹ ਪੀੜਤ ਹੋਣ ਦਾ ਡਰਾਮਾ ਕਰ ਰਹੀ ਸੀ, ਭਗਵੰਤ ਮਾਨ ਹੁੱਬ ਹੁੱਬ ਕੇ ਬੋਕ ਰਹੀ ਸੀ, ਰੋ ਰਹੀ ਸੀ।
ਉਧਰੋਂ ਭਗਵੰਤ ਮਾਨ ਵੀ ਅੱਖਾਂ ਪੂੰਝੀ ਜਾਂਦਾ ਸੀ। ਇਹ ਨੌਟੰਕੀ ਸੀ, ਕਿਉਂਕਿ ਉਹ ਬੀਬੀ ਜਿਹਨੂੰ ਕਲਿੱਪ ਵਾਲੀ ਬੀਬੀ ਕਹਿ ਕੇ ਲੋਕ ਸੋਸ਼ਲ ਮੀਡੀਆ ਤੇ ਚਰਚਾ ਕਰ ਰਹੇ ਨੇ, ਉਹ ਆਮ ਆਦਮੀ ਪਾਰਟੀ ਦੀ ਕਾਰਡ ਹੋਲਡਰ ਮੈਂਬਰ ਹੈ। ਉਹਦੇ ਘਰ ਵਾਲਾ ਮੂਵੀ ਬਣਾ ਰਿਹਾ ਹੈ ਤੇ ਉਹ ਨੌਟੰਕੀ ਕਰ ਰਹੀ ਹੈ ਭਗਵੰਤ ਮਾਨ ਦੇ ਨਾਲ। ਇਦਾਂ ਦੇ ਡਰਾਮੇ ਨਾ ਕਰੋ, ਨਾ ਕਰੋ ਇਦਾਂ ਦੇ ਡਰਾਮੇ। ਕਿਸ਼ਤੀਆਂ 'ਚ ਬੈਠ ਕੇ ਵੀ ਚਾਰ ਚਾਰ ਗੱਟੇ ਲੈ ਕੇ ਤੁਰੇ ਫਿਰਦੇ ਹੋ। ਉਹ ਤੁਹਾਡੇ ਨਾਲ ਤਾਂ ਮੇਵਾਤ ਵਾਲੇ ਮੁਸਲਮਾਨ ਹੀ ਚੰਗੇ ਨੇ। ਮਲੇਰਕੋਟਲੇ ਵਾਲੇ ਨੇ ਤੁਹਾਡੇ ਨਾਲੋਂ ਵੱਧ ਸਮੱਗਰੀ ਦਿੱਤੀ। ਪੰਜਾਬ ਸਰਕਾਰ, ਕੇਂਦਰ ਸਰਕਾਰ ਜਿੰਨਾ ਮਰਜ਼ੀ ਪੈਕੇਜ ਦੇ ਦੇ, ਜਿੰਨੀ ਮਰਜ਼ੀ ਰਾਹਤ ਦੇ ਦੇ, ਪਰ ਜੋ ਲੋਕਾਂ ਨੇ ਰਾਹਤ ਸਮੱਗਰੀ ਭੇਜੀ ਹੈ, ਜੋ ਸਾਡੇ ਪੰਜਾਬੀਆਂ ਨੇ, ਕਲਾਕਾਰਾਂ ਨੇ, ਫਿਲਮ ਇੰਡਸਟਰੀ ਨੇ, ਤੁਸੀਂ ਉਹਦਾ ਮੁਕਾਬਲਾ ਨਾ ਕੇਂਦਰ ਸਰਕਾਰ ਕਰ ਸਕਦੀ ਹੈ ਤੇ ਨਾ ਪੰਜਾਬ ਸਰਕਾਰ ਕਰ ਸਕਦੀ ਹੈ। ਸੋਚੋ, ਇਹ ਕਲੰਕ ਕਿੱਦਾਂ ਮਿਟੂਗਾ? ਇਹ ਕਲੰਕ ਤਾਂ ਮਿਟੂਗਾ ਜੇ ਪੰਜਾਬ ਦੇ ਜਿੱਥੇ ਕਿਸਾਨਾਂ ਦੀ ਗੱਲ ਹੁੰਦੀ ਹੈ ਉਹਨਾਂ ਨੂੰ ਸੈੱਟ ਕਰਨ ਦੀ, ਉਹ ਤਾਂ ਸੈੱਟ ਹੋ ਜਾਣਗੇ, ਉਹਨਾਂ ਨੂੰ ਮੁਆਵਜ਼ਾ ਮਿਲ ਜੂਗਾ, ਪਰ ਜਿਹੜੇ ਇਹਨਾਂ ਕਿਸਾਨਾਂ ਦੇ ਨਾਲ ਜੁੜੇ ਹੋਏ ਨੇ, ਸਹਾਇਕ ਧੰਦਿਆਂ ਵਾਲੇ, ਨਿਰਭਰ ਇਹਨਾਂ ਤੇ ਨੇ, ਮਜ਼ਦੂਰ ਕਲਾਸ, ਚਾਹੇ ਉਹ ਮਿਸਤਰੀ ਹੈ, ਚਾਹੇ ਉਹ ਕੋਈ ਕੰਮ ਕਰਨ ਵਾਲਾ ਹੈ, ਉਹਨਾਂ ਨੂੰ ਕਿੱਥੋਂ ਮੁਆਵਜ਼ਾ ਮਿਲੂਗਾ ਜੀ? ਸਰਕਾਰਾਂ ਨੂੰ ਉਹਨਾਂ ਬਾਰੇ ਵੀ ਸੋਚਣਾ ਚਾਹੀਦਾ ਹੈ, ਮਜ਼ਦੂਰਾਂ ਬਾਰੇ ਵੀ ਸੋਚਣਾ ਚਾਹੀਦਾ ਹੈ। ਹਰ ਮਦਦ ਹੋਣੀ ਚਾਹੀਦੀ ਹੈ, ਸਭ ਦੀ ਹੋਣੀ ਚਾਹੀਦੀ ਹੈ। ਨੁਕਸਾਨ ਸਭ ਤੋਂ ਵੱਧ ਕਿਸਾਨਾਂ ਦਾ ਹੋਇਆ। ਜੇ ਕਿਸਾਨਾਂ ਦਾ ਨੁਕਸਾਨ ਹੋਇਆ, ਉਹਨਾਂ ਦਾ ਵੀ ਨੁਕਸਾਨ ਹੋਇਆ, ਉਹਨਾਂ ਨੂੰ ਰੁਜ਼ਗਾਰ ਕਿੱਥੋਂ ਮਿਲੂ? ਇਸ ਕਰਕੇ ਮਜ਼ਦੂਰ ਜਮਾਤ ਦਾ, ਹਰ ਵਰਗ ਦਾ ਖਿਆਲ ਰੱਖਣਾ ਚਾਹੀਦਾ ਹੈ, ਕਿਉਂਕਿ ਰਾਹਤ ਸਮੱਗਰੀ ਦੀ ਕੋਈ ਲੋ ਘਾਟ ਨਹੀਂ ਰਹਿਣੀ, ਹੋਰ ਵੀ ਪਹੁੰਚ ਸਕਦੀ ਹੈ। ਇੰਨਾ ਪੈਸਾ ਐਨ ਆਰ ਆਈ ਭੇਜਣ ਨੂੰ ਤਿਆਰ ਨੇ। ਉਹ ਪਲੈਨਿੰਗ ਕੀ ਹੈ? ਕਿੱਥੇ ਖਰਚ ਕੀਤਾ ਜਾਊ, ਕਿਸ ਢੰਗ ਨਾਲ ਖਰਚ ਕੀਤਾ ਜਾਊ, ਕੌਣ ਖਰਚ ਕਰੂਗਾ? ਕਰੋੜਾਂ ਡਾਲਰ ਆ ਰਹੇ ਨੇ, ਪਰ ਆਉਣਗੇ ਉਦੋਂ, ਇਹ ਨਹੀਂ ਵੀ ਚੱਕ ਕੇ ਕਿਸੇ ਸਰਪੰਚ ਨੂੰ ਦੇ ਦਿਓ ਜਾਂ ਕਿਸੇ ਐਮਐਲਏ ਨੂੰ ਫੜਾ ਦਿਓ। ਉਹ ਸਿਸਟਮ ਨਾਲ ਹੀ ਆਉਣਗੇ ਤੇ ਸਿਸਟਮ ਨਾਲ ਹੀ ਖਰਚੇ ਜਾਣਗੇ, ਤੇ ਤਾਂ ਹੀ ਕਿਸਾਨਾਂ ਤੇ ਮਜ਼ਦੂਰਾਂ ਦੀ ਨੂੰ ਵਧੀਆ ਸੈੱਟ ਹੋਊਗੀ। ਜੇ ਉਹ ਸਿਸਟਮ ਰਾਹੀਂ ਆਉਣਗੇ, ਵਧੀਆ ਢੰਗ ਨਾਲ ਵਰਤੇ ਜਾਣਗੇ, ਤਾਂ ਹੀ ਸਾਰੇ ਹੜ੍ਹ ਪੀੜਤ ਕਿਸਾਨ, ਮਜ਼ਦੂਰ, ਵਪਾਰੀ, ਹੋਰ ਦੁਕਾਨਦਾਰ ਜਿਨ੍ਹਾਂ ਦਾ ਨੁਕਸਾਨ ਹੋਇਆ, ਉਹ ਸਾਰੇ ਸੈੱਟ ਹੋ ਸਕਦੇ ਨੇ। ਪਰ ਜੇ ਸਰਕਾਰਾਂ ਧਿਆਨ ਦੇਣ। ਸਰਕਾਰਾਂ ਕੋਲੇ ਕੁਛ ਨਹੀਂ, ਐਲਾਨ ਤਾਂ ਕਰਤਾ ਵੀ ਪੈਸੇ ਦਿਓ। ਉਹ ਐਲਾਨ ਤਾਂ ਸਿਸੋਦੀਆ ਸਾਹਿਬ ਨੇ ਦੋ ਤਿੰਨ ਦਿਨ ਪਹਿਲਾਂ ਕਰਤਾ ਸੀ। ਪੈਸੇ ਦਿਓਗੇ ਕਿੱਥੋਂ? ਪੰਜਾਬ ਸਰਕਾਰ ਕੋਲੇ ਪੰਜੀ ਨਹੀਂ।
ਕਰਜ਼ਾ ਚੱਕ ਕੇ ਦਿਓਗੇ, ਉਹਦਾ ਕੋਈ ਫਾਇਦਾ ਨਹੀਂ। ਸਿਸਟਮ ਹੀ ਵਧੀਆ ਕਰ ਲਓ, ਨਦੀਆਂ ਨਾਲਿਆਂ ਦੀ ਸਫਾਈ ਕਰੋ, ਦਰਿਆਵਾਂ ਦੇ ਬੰਨ ਪੱਕੇ ਕਰੋ, ਪਰ ਐ ਨਾ ਸ਼ੋਸ਼ੇ ਛੱਡੋ ਵੀ ਜੇ ਸਾਡੀ ਸਰਕਾਰ ਸਤਾਈ ਚ ਆ ਗਈ, ਅਸੀਂ ਬੰਨ ਸੀਮੈਂਟ ਦੇ ਬਣਾ ਦਾਂਗੇ। ਐਦਾਂ ਨਹੀਂ ਵੋਟਾਂ ਮਿਲਦੀਆਂ, ਨਾ ਹੀ ਜਿਹੜੀ ਹੁਣ ਜਿਮਨੀ ਚੋਣ ਆਉਣੀ ਹੈ, ਆਉਣ ਵਾਲੀ ਹੈ, ਉਹ ਜਿੱਤੀ ਜਾ ਸਕਦੀ ਹੈ। ਹਮਦਰਦੀ ਜਤਾਓ, ਮਦਦ ਕਰੋ, ਪਰ ਸਤਾਈ ਦੀਆਂ ਚੋਣਾਂ ਜਿੱਤਣ ਦੇ ਇਰਾਦੇ ਨਾਲ ਨਹੀਂ। ਉਹ ਮਦਦ ਨਹੀਂ, ਉਹ ਖੁਦਗਰਜ਼ੀ ਹੋਏਗੀ, ਜਿੰਨੇ ਮਰਜ਼ੀ ਭਾਵੇਂ ਕਰੋੜਾਂ ਰੁਪਇਆ ਲੁਟਾ ਦਿਓ। ਬਾਦਲ ਸਾਹਿਬ, ਅਸੀਂ ਤੁਹਾਡੀ ਨਿੰਦਿਆ ਨਹੀਂ ਕਰਦੇ, ਅਸੀਂ ਕਹਿੰਦੇ ਵੀ ਦਿਓ, ਬਹੁਤ ਵਧੀਆ ਗੱਲ ਹੈ। ਤੁਸੀਂ ਹਜ਼ਾਰ ਦਾ ਦੋ ਹਜ਼ਾਰ ਲੀਟਰ ਡੀਜ਼ਲ ਵੀ ਲੈ ਕੇ ਗਏ ਸੀ, ਤੁਸੀਂ ਲੱਖਾਂ ਰੁਪਇਆ ਦੇ ਕੇ ਵੀ ਆਏ ਹੋ, ਹੋਰ ਵੀ ਦੇ ਰਹੇ ਹੋ, ਬਹੁਤ ਵਧੀਆ ਗੱਲ ਹੈ। ਪਰ ਸਤਾਈ ਵਾਲੀ ਸਰਕਾਰ ਤਾਂ ਬਣਨੀ ਨਹੀਂ ਤੇ ਨਾ ਤੁਹਾਡੇ ਬੰਨ ਪੱਕੇ ਹੋਣੇ। ਇਹਨਾਂ ਗੱਲਾਂ ਦੀ ਬਜਾਏ ਤਨ ਮਨ ਤੇ ਧਨ ਨਾਲ ਮਦਦ ਕਰੋ, ਵਧੀਆ ਗੱਲ ਹੈ, ਅਸੀਂ ਕਿਸੇ ਦੀ ਨਿੰਦਿਆ ਨਹੀਂ ਕਰਦੇ। ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
Dard e qaum, dard e qaum,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।